2 ਜੂਨ ਨੂੰ ਲਗਭਗ ਸ਼ਾਮੀ 5:30 ਵਜੇ ਦੇ ਕਰੀਬ ਸੁਖਵੰਤ ਕੌਰ, ਜਿਨ੍ਹਾਂ ਦੀ ਉਮਰ 65 ਸਾਲ ਹੈ, ਇਹ ਧਰਮਕੋਟ ਤੋਂ ਸ਼੍ਰੀ ਅੰਮ੍ਰਿਤਸਰ ਸਾਹਿਬ ਵਾਸਤੇ ਨਿਕਲਦੇ ਆ। ਇਸੇ ਦੌਰਾਨ ਇਹ ਆਪਣੇ ਬੇਟੇ ਅਮਨਜੋਤ ਦੇ ਨਾਲ ਗੱਲ ਕਰਦੇ ਆ, ਜਿਹੜਾ ਦੁਬਈ ਰਹਿੰਦਾ ਹੈ, ਕਿ ਮੈਨੂੰ ਕੁਝ ਪੈਸੇ ਚਾਹੀਦੇ ਆ, ਤੇਰੀ ਵਹੁਟੀ ਮੈਨੂੰ ਪੈਸੇ ਨਹੀਂ ਦੇ ਰਹੀ। ਅਮਨਜੋਤ ਸਿੰਘ ਆਪਣੀ ਵਾਈਫ ਜਿੰਦਰਪਾਲ ਕੌਰ ਨੂੰ ਕਹਿੰਦਾ ਵਾ ਕਿ ਤੁਸੀਂ ਮੇਰੇ ਮਾਤਾ ਜੀ ਨੂੰ 300 ਰੁਪਈਆ ਦੇ ਦਿਓ, ਇਹਨਾਂ ਨੇ ਮੱਥਾ ਟੇਕਣ ਵਾਸਤੇ ਅੰਮ੍ਰਿਤਸਰ ਜਾਣਾ। 2 ਜੂਨ ਨੂੰ ਜਦੋਂ ਸੁਖਵੰਤ ਕੌਰ ਘਰੋਂ ਨਿਕਲਦੇ ਆ ਤਾਂ ਉਸ ਤੋਂ ਬਾਅਦ ਇਹਨਾਂ ਦੀ ਕੋਈ ਖਬਰਸਾਰ ਨਹੀਂ ਆਉਂਦੀ। ਪਰਿਵਾਰ ਯਾਨੀ ਕਿ ਇਹਨਾਂ ਦੀ ਨੂੰਹ ਜਿਹੜੀ ਆ ਉਹ ਇੱਕ ਗੁੰਮਸ਼ੁਦਗੀ ਦੀ ਰਿਪੋਰਟ ਜਿਹੜੀ ਆ ਉਹ ਦਰਜ ਕਰਾਉਣ ਵਾਸਤੇ ਜਾਂਦੀ ਆ ਥਾਣੇ ਦੇ ਵਿੱਚ। ਇਸੇ ਦੌਰਾਨ ਮੁਹੱਲੇ ਦੇ ਵਿੱਚ ਇਹ ਗੱਲ ਉੱਡ ਜਾਂਦੀ ਆ ਵੀ ਜਿਹੜੀ ਜਿੰਦਰਪਾਲ ਕੌਰ ਹੈ, ਇਹਨੇ ਦਰਅਸਲ ਆਪਣੀ ਸੱਸ ਸੁਖਵੰਤ ਕੌਰ ਦਾ ਕਤਲ ਕਰ ਦਿੱਤਾ। ਇਹ ਵੀ ਉੱਥੇ ਗੱਲ ਉੱਡਣ ਲੱਗ ਪੈਂਦੀ ਆ। ਇੱਕ ਪਾਸੇ ਜਿੰਦਰਪਾਲ ਕੌਰ ਇਹ ਕਹਿ ਰਹੀ ਹੁੰਦੀ ਹੈ ਕਿ ਮੇਰੀ ਜਿਹੜੀ ਸੱਸ ਸੁਖਵੰਤ ਕੌਰ ਹੈ ਇਹ ਗੁੰਮਸ਼ੁਦਾ, ਤੇ ਦੂਸਰੇ ਪਾਸੇ ਇਹਨਾਂ ਦੇ ਮੁਹੱਲੇ ਦੇ ਵਿੱਚ ਇਹ ਗੱਲ ਫੈਲ ਜਾਂਦੀ ਹੈ ਕਿ ਜਿੰਦਰਪਾਲ ਕੌਰ ਨੇ ਤਾਂ ਸੁਖਵੰਤ ਕੌਰ ਦਾ ਜਿਹੜਾ ਉਹ ਕਤਲ ਕਰ ਦਿੱਤਾ। ਇਸੇ ਦੌਰਾਨ 17 ਜੂਨ ਨੂੰ ਅਚਾਨਕ ਜਿਹੜੇ ਸੁਖਵੰਤ ਕੌਰ ਆ ਇਹ ਆਪਣੇ ਮੁੰਡੇ ਨੂੰ ਦੁਬਈ ਫੋਨ ਕਰਦੇ ਆ। ਜਦੋਂ ਇਹ ਆਪਣੇ ਬੇਟੇ ਨੂੰ ਦੁਬਈ ਫੋਨ ਕਰਦੇ ਆ ਤਾਂ ਇਹ ਫੋਨ ਕਰਦੇ ਆ ਇੱਕ ਸੇਵਾਦਾਰ ਦੇ ਮੋਬਾਈਲ ਨੰਬਰ ਤੋਂ। ਇਸੇ ਦੌਰਾਨ ਇਹਨਾਂ ਦਾ ਬੇਟਾ ਕਹਿੰਦਾ ਵੀ ਸਾਰਾ ਜਿਹੜਾ ਸਾਡਾ ਮੁਹੱਲਾ ਵਾ ਉਹ ਪਰੇਸ਼ਾਨ ਆ, ਰਿਸ਼ਤੇਦਾਰ ਪਰੇਸ਼ਾਨ ਆ ਵੀ ਤੁਸੀਂ ਕਿੱਥੇ ਹੋ, ਕਈ ਤਰ੍ਹਾਂ ਦੀਆਂ ਗੱਲਾਂ ਉੱਡ ਰਹੀਆਂ ਨੇ ਤੇ ਦਰਅਸਲ ਮਾਮਲਾ ਕੀ ਆ। ਫਿਰ ਇਹ ਸੁਖਵੰਤ ਕੌਰ ਆਪਣੇ ਬੇਟੇ ਨੂੰ ਦੱਸਦੇ ਆ ਕਿ ਦਰਅਸਲ ਜਿਹੜੀ ਤੇਰੀ ਵਹੁਟੀ ਆ ਜਿੰਦਰਪਾਲ ਕੌਰ, ਉਹ ਮੇਰੇ ਨਾਲ ਮਾਰ ਕੁਟਾਈ ਕਰਦੀ ਆ, ਮੈਨੂੰ ਜਿਹੜਾ ਵਾ ਉਹ ਧੱਕਾ ਕਰਦੀ ਆ, ਇਸੇ ਦੇ ਚੱਲਦਿਆਂ ਮੇਰਾ ਦਿਲ ਨਹੀਂ ਕਰਦਾ ਕਿ ਮੈਂ ਵਾਪਸ ਜਿਹੜਾ ਉਹ ਘਰ ਜਾਵਾਂ। ਅਮਨਜੋਤ ਕੌਰ ਕਹਿੰਦਾ ਕਿ ਤੁਸੀਂ ਇੱਥੇ ਹੀ ਰੁਕੋ, ਮੇਰੀ ਸੇਵਾਦਾਰ ਦੇ ਨਾਲ ਗੱਲ ਕਰਾਓ, ਤੁਸੀਂ ਇੱਥੇ ਬੈਠੋ ਤੇ ਮੈਂ ਦੁਬਈ ਤੋਂ ਵਾਪਸ ਆਉਣਾ। ਅਮਨਜੋਤ ਸਿੰਘ ਜਿਹੜਾ ਵਾ ਉਹ ਧਰਮਕੋਟ ਦੇ ਵਿੱਚ ਪੁਲਿਸ ਨੂੰ ਵੀ ਦੱਸ ਦਿੰਦਾ ਕਿ ਮੇਰੇ ਮਾਤਾ ਜੀ ਲੱਭ ਪਏ ਆ, ਤੇ ਨਾਲ ਕੁਝ ਮੋਹਤਵਾਰ ਬੰਦੇ ਜਿਹੜੇ ਇਸ ਪੂਰੇ ਕੇਸ ਦੀ ਪੈਰਵਾਈ ਕਰ ਰਹੇ ਸੀਗੇ ਉਹਨਾਂ ਨੂੰ ਵੀ ਦੱਸ ਦਿੰਦਾ ਵੀ ਘਬਰਾਉਣ ਵਾਲੀ ਕੋਈ ਗੱਲ ਨਹੀਂ, ਜਿਹੜੇ ਮੇਰੇ ਮਾਤਾ ਜੀ ਆ ਉਹ ਤਾਂ ਅੰਮ੍ਰਿਤਸਰ ਬੈਠੇ ਹੋਏ ਆ ਤੇ ਮੇਰੀ ਉਹਨਾਂ ਦੇ ਨਾਲ ਵੀਡੀਓ ਕਾਲ ਤੇ ਗੱਲ ਵੀ ਹੋ ਗਈ ਆ। ਫੇਰ ਜਦੋਂ ਸੁਖਵੰਤ ਕੌਰ ਜਿਹੜੇ ਆ ਉਹ ਵਾਪਸ ਧਰਮਕੋਟ ਆਉਂਦੇ ਆ ਤਾਂ ਫਿਰ ਇਹ ਸਾਰੇ ਮਾਮਲੇ ਤੋਂ ਜਿਹੜਾ ਵਾ ਉਹ ਪਰਦਾ ਉੱਠ ਜਾਂਦਾ। ਤੇ ਦੂਜੇ ਪਾਸੇ ਜਿੰਦਰਪਾਲ ਕੌਰ ਇਹ ਵੀ ਮੰਨ ਜਾਂਦੀ ਆ, ਜੋ ਪਤਾ ਲੱਗਾ ਕਿ ਹਾਂਜੀ ਮੈਂ ਆਪਣੀ ਸੱਸ ਨੂੰ ਕੋਈ ਨਸ਼ੀਲੀ ਚੀਜ਼ ਜਿਹੜੀ ਆ ਉਹ ਦਿੱਤੀ ਸੀਗੀ ਤੇ ਕਹਿੰਦੇ ਮੈਨੂੰ ਇਸ ਕਰਕੇ ਲੱਗਾ ਵੀ ਸ਼ਾਇਦ ਉਹ ਮਰ ਮੁੱਕ ਗਏ ਹੋਣੇ ਆ। ਸੋ ਇਸ ਥਿਊਰੀ ਨੂੰ ਲੈ ਕੇ ਕੋਈ ਕਹਿ ਰਿਹਾ ਸੀਗਾ ਕਿ ਸੁਖਵੰਤ ਕੌਰ ਦਾ ਕਤਲ ਕਰ ਦਿੱਤਾ ਗਿਆ, ਉਹਦੀ ਨੂੰਹ ਨੇ ਕਤਲ ਕਰ ਦਿੱਤਾ, ਕੋਈ ਕਹਿ ਰਿਹਾ ਸੀਗਾ ਗਵਾਚ ਗਏ ਆ। ਪਰ ਇਸੇ ਦੌਰਾਨ ਜਿਹੜਾ ਅਮਨਜੋਤ ਆ ਉਹ ਦੁਬਈ ਤੋਂ ਆਂਦਾ, ਉਹ ਅੰਮ੍ਰਿਤਸਰ ਸਾਹਿਬ ਪਹੁੰਚਦਾ, ਉੱਥੇ ਆਪਣੇ ਮਾਤਾ ਜੀ ਨੂੰ ਲੈ ਕੇ ਜਿਹੜਾ ਵਾ ਉਹ ਫਿਰ ਧਰਮਕੋਟ ਆਂਦਾ। ਜਦੋਂ ਇਸ ਬਾਰੇ ਸਾਡੀ ਗੱਲ ਪੁਲਿਸ ਦੇ ਨਾਲ ਹੋਈ ਤਾਂ ਪਤਾ ਲੱਗਾ ਵੀ ਨਾ ਤਾਂ ਕੋਈ ਗੁੰਮਸ਼ੁਦਗੀ ਦੀ ਰਿਪੋਰਟ ਦਰਜ ਕਰਾਈ ਗਈ ਤੇ ਨਾ ਹੀ ਕਿਸੇ ਕਿਸਮ ਦੀ ਕੋਈ ਕਤਲ ਦੀ ਜਿਹੜੀ ਵਾਰਦਾਤ ਹੈ ਉਹ ਵਾਪਰੀ ਆ। ਦਰਅਸਲ ਇਹ ਇੱਕ ਰਾਈ ਦਾ ਪਹਾੜ ਬਣ ਗਿਆ। ਮਹੱਲੇ ਦੇ ਵਿੱਚ ਲੋਕ ਜਿਹੜੇ ਆ ਉਹ ਆਪਣੇ ਕੋਲੋਂ ਹੀ ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਕਰਨ ਲੱਗ ਪਏ। ਕੋਈ ਕਹਿਣ ਲੱਗਾ ਜੀ ਕਤਲ ਹੋ ਗਿਆ, ਕਿਸੇ ਨੇ ਕਿਹਾ ਜੀ ਅਸੀਂ ਤੇ ਇਹਨਾਂ ਨੂੰ ਨਹਿਰ 'ਚ ਸੁੱਟਦਿਆਂ ਨੂੰ ਦੇਖਿਆ, ਕਿਸੇ ਨੇ ਕਿਹਾ ਜੀ ਅਸੀਂ ਤਾਂ ਦੇਖਿਆ ਵੀ ਇਹਨਾਂ ਨੇ ਕਹੀ ਦੇ ਨਾਲ ਉਸ ਬਜ਼ੁਰਗ ਮਾਤਾ ਦਾ ਕਤਲ ਕੀਤਾ, ਕੋਈ ਕਹਿਣ ਲੱਗਾ ਜੀ ਅਸੀਂ ਤਾਂ ਇਹਨਾਂ ਨੂੰ ਕੱਪੜੇ ਸਾੜਦਿਆਂ ਵੀ ਦੇਖਿਆ ਵੀ ਜਿਹੜੇ ਖੂਨ ਨਾਲ ਲੱਥਪੱਥ ਕੱਪੜੇ ਸੀਗੇ ਉਹ ਵੀ ਸਾੜੇ ਆ। ਸੋ ਇਹ ਸਭ ਕੁਝ ਜਿਹੜਾ ਰਾਈ ਦਾ ਪਹਾੜ ਬਣਿਆ। ਗੱਲ ਇਹ ਸੀ ਵੀ ਸੁਖਵੰਤ ਕੌਰ ਹੁਣਾਂ ਦੀ ਉਹਨਾਂ ਦੀ ਜਿਹੜੀ ਨੂੰਹ ਜਿੰਦਰਪਾਲ ਕੌਰ ਦੇ ਨਾਲ ਉਹਨਾਂ ਦੀ ਆਪਸ ਦੇ ਵਿੱਚ ਤਾਲਮੇਲ ਕੋਈ ਬਹੁਤ ਵਧੀਆ ਨਹੀਂ ਸੀ, ਨੂੰਹ ਸੱਸ ਦੀ ਲੜਾਈ ਸੀ ਤੇ ਸੁਖਵੰਤ ਕੌਰ ਅੰਮ੍ਰਿਤਸਰ ਚਲੇ ਗਏ। ਉੱਥੇ ਉਹਨਾਂ ਨੂੰ ਸਕੂਨ ਮਿਲਿਆ ਤੇ ਉਹਨਾਂ ਨੇ ਕਿਹਾ ਹੁਣ ਮੈਂ ਵਾਪਸ ਨਹੀਂ ਜਾਣਾ ਚਾਹੁੰਦੀ ਧਰਮਕੋਟ। ਤੇ ਇਸੇ ਦੌਰਾਨ ਫਿਰ ਉਹਨਾਂ ਦੀ ਗੱਲ ਜਦੋਂ ਉਹਨਾਂ ਦੇ ਬੇਟੇ ਨਾਲ ਦੁਬਈ 'ਚ ਹੁੰਦੀ ਆ ਤਾਂ ਇਹ ਸਾਰਾ ਮਾਮਲਾ ਜਿਹੜਾ ਇਹ ਸੁਲਝ ਜਾਂਦਾ।
ਇਹ ਅਮਨਜੋਤ ਸਿੰਘ।
ਅੱਛਾ, ਤੁਹਾਨੂੰ ਮਾਤਾ ਜੀ ਕਿਵੇਂ ਮਿਲੇ ਆ?
ਵੀਰੇ ਮੈਨੂੰ ਕੱਲ ਮੰਮੀ ਜੀ ਦਾ ਕੱਲ ਉੱਥੋਂ ਫੋਨ ਆਇਆ ਜੀ। ਉਹਨਾਂ ਨੇ ਕਿਸੇ ਸੇਵਾਦਾਰ ਤੋਂ ਨਾ ਦਰਬਾਰ ਸਾਹਿਬ ਤੋਂ ਉੱਥੋਂ ਫੋਨ ਕਰਵਾਇਆ ਇਹਨਾਂ ਨੇ ਮੇਰੇ ਨੰਬਰ, ਦੁਬਈ ਵਾਲੇ ਨੰਬਰ ਤੇ। ਇਹਨਾਂ ਨੇ ਉੱਥੇ ਮੈਨੂੰ WhatsApp ਤੇ ਕਾਲ ਕੀਤੀ, ਉਹਨਾਂ ਨੇ ਮੇਰੀ ਗੱਲ ਕਰਾਈ। ਉਹ ਕਹਿੰਦੇ ਬੇਟਾ ਭਾਜੀ ਵੀ ਆਪਦੇ ਮੰਮਾ ਨਾਲ ਗੱਲ ਕਰ ਲਓ। ਫਿਰ ਮੈਨੂੰ ਪਹਿਲਾਂ ਤਾਂ ਯਕੀਨ ਨਹੀਂ ਹੋਇਆ ਕਿ ਇਹ ਗੱਲ ਸੱਚ ਆ, ਕਿਉਂਕਿ ਗੱਲ ਕਾਫੀ ਦਿਨਾਂ ਤੋਂ ਫੈਲੀ ਹੋਈ ਸੀਗੀ ਵੀ ਹਾਂ ਵੀ ਮੇਰੇ ਮੰਮਾ ਜੀ ਦਾ ਤਾਂ ਕਤਲ ਹੋ ਚੁੱਕਿਆ ਵਾ। ਤੇ ਜਦੋਂ ਮੰਮਾ ਜੀ ਨੇ ਫਿਰ ਮੇਰੇ ਨਾਲ ਗੱਲ ਕੀਤੀ, ਫਿਰ ਮੈਂ ਇਹਨਾਂ ਨਾਲ ਵੀਡੀਓ ਕਾਲ ਤੇ ਗੱਲ ਕੀਤੀ, ਫਿਰ ਮੈਨੂੰ ਜਾ ਕੇ ਯਕੀਨ ਹੋਇਆ। ਫਿਰ ਮੈਂ ਇਹਨਾਂ ਨੂੰ ਪੁੱਛਿਆ ਤੁਸੀਂ ਸੇਫ ਹੋ? ਇਹ ਕਹਿੰਦੇ ਹਾਂ ਪੁੱਤ ਮੈਂ ਸੇਫ ਹਾਂ। ਮੈਂ ਕਿਹਾ ਤਾਂ ਵੀ ਤੁਸੀਂ ਠੀਕ ਠਾਕ ਹੋ ਨਾ? ਕਹਿੰਦੇ ਹਾਂਜੀ।
ਤੇ ਕਾਰਨ ਕੀ ਆ, ਉਹ ਕਿਉਂ ਮੰਨ ਰਿਹਾ ਵੀ ਅਸੀਂ ਕਤਲ ਕੀਤਾ?
ਭਾਜੀ ਉਹਨਾਂ ਦਾ ਆਪਾਂ ਨਹੀਂ ਕੁਝ ਕਹਿ ਸਕਦੇ। ਮੇਰੀ ਮਾਂ ਦਾ ਕਤਲ ਬਾਰੇ ਕਿਹਾ, ਮੈਂ ਆਪਣੀ ਮਾਂ ਲਿਆ ਕੇ ਹਾਜ਼ਰ ਕਰਤੀ ਸਾਡੇ ਸਾਹਮਣੇ, ਜਿਉਂਦੀ ਜਾਗਦੀ ਮੈਂ ਤੁਹਾਡੇ ਸਾਹਮਣੇ ਖੜੀ ਕਰਤੀ ਲਿਆ ਕੇ।
ਜਿਉਂਦੀ ਜਾਗਦੀ।
ਉਹ ਕਿਉਂ ਮੰਨ ਰਹੇ ਆ ਉਹ ਉਹਨਾਂ ਨੂੰ ਪਤਾ ਜਾਂ ਕਾਨੂੰਨ ਨੂੰ ਪਤਾ ਜੀ, ਉਹਦੇ ਬਾਰੇ ਮੈਨੂੰ ਕੁਝ ਨਹੀਂ ਪਤਾ।
ਨਹੀਂ, ਕੋਈ ਲੜਾਈ ਝਗੜਾ ਵੀ ਰਹਿੰਦਾ ਸੀਗਾ ਘਰੇ?
ਨਾ ਵੀਰੇ, ਕੋਈ ਲੜਾਈ ਝਗੜਾ ਨਹੀਂ ਰਹਿੰਦਾ ਸੀ। ਹਾਂ, ਮੰਮੀ ਜੀ ਨੇ ਜ਼ਰੂਰ ਦੱਸਿਆ ਮੈਨੂੰ ਹੁਣ ਵੀ ਅੱਜ ਮੈਨੂੰ ਦੱਸੀ ਸਾਰੀ ਗੱਲਬਾਤ ਕਿ ਹਾਂ ਉਹ ਕੁੱਟਦੀ ਮਾਰਦੀ ਸੀ, ਜਿਹੜੀ ਮੇਰੇ ਨਾਲ ਦੀ ਸੀਗੀ ਉਹ ਬਹੁਤ ਕੁੱਟਦੀ ਮਾਰਦੀ ਸੀ ਉਹਨਾਂ ਨੂੰ, ਧੱਕਾ ਧੁੱਕਾ ਵੀ ਕਰਦੇ ਸੀ ਇਹਨਾਂ ਨਾਲ ਤੇ ਹਰ ਗੱਲ 'ਚ ਇਹਨਾਂ ਨਾਲ ਧੱਕਾ ਕਰਦੇ ਸੀਗੇ। ਤਾਂ ਕਰਕੇ ਇਹਨਾਂ ਨੇ ਦੱਸਿਆ ਵੀ ਮੈਂ ਜਦੋਂ ਗਈ ਆ ਮੁੜ ਕੇ ਡਰਦੀ ਮਾਰੀ ਮੈਂ ਘਰ ਨਹੀਂ ਆਈ ਹੈਗੀ। ਮੈਂ 2 ਤਰੀਕ ਤੋਂ ਬਾਅਦ ਮੰਮੀ ਜੀ ਨਾਲ ਮੇਰਾ ਕੋਈ ਕੰਟੈਕਟ ਨਹੀਂ ਹੋਇਆ।
ਜਿੱਦਣ ਮੈਂ ਜਾਣ ਲੱਗੀ ਉਦਣ।
ਬਸ ਜਿੱਦਣ ਗਏ ਨੇ ਉਦਣ ਮੇਰੇ ਨਾਲ ਗੱਲ ਕਰਕੇ ਗਏ ਨੇ ਕਿ ਬੇਟਾ ਮੈਂ ਦਰਬਾਰ ਸਾਹਿਬ ਜਾਣਾ। ਮੇਰੇ ਨਾਲ ਇਹਨਾਂ ਨੇ ਗੱਲ ਕੀਤੀ, ਘਰੇ ਸੀ, ਮੈਂ ਇਹਨਾਂ ਨਾਲ ਵੀਡੀਓ ਕਾਲ ਤੇ ਗੱਲ ਕੀਤੀ। ਮੈਂ ਕਿਹਾ ਮੰਮੀ ਜੀ ਠੀਕ ਆ, ਤੁਸੀਂ ਜਾਇਓ। ਮੈਂ ਆਪਣੀ ਮਿਸਿੰਗ ਨੂੰ ਕਿਹਾ ਵੀ ਇਹਨਾਂ ਨੂੰ 300 ਰੁਪਈਆ ਦੇ ਦਿਓ ਤੇ ਉਹਨਾਂ ਨੇ 300 ਰੁਪਈਆ ਦਿੱਤਾ ਤੇ ਮੈਂ ਫੋਨ ਕੱਟਤਾ। ਤੇ ਪਰ ਮੰਮੀ ਨੇ ਮੈਨੂੰ ਅੱਜ ਦੱਸਿਆ ਕਿ ਉਹਨਾਂ ਨੇ ਬਾਅਦ ਚ ਕੁੱਟਿਆ ਮਾਰਿਆ ਵੀ, ਫਿਰ ਇਹ ਚਲੇ ਗਏ ਆ ਘਰੋਂ। ਤੇ ਪਰ ਇਹ ਮੈਂ ਜਦੋਂ ਇਹਨਾਂ ਨੂੰ ਪੁੱਛਿਆ ਕਿ ਮੰਮੀ ਤੁਸੀਂ ਕਿਉਂ ਨਹੀਂ ਵਾਪਸ ਆਏ ਘਰੇ, ਇਹ ਕਹਿੰਦੇ ਬੇਟਾ ਮੈਨੂੰ ਡਰ ਲੱਗਦਾ ਵੀ ਉਹ ਮੈਨੂੰ ਮਾਰਨ ਪੈਂਦੀ ਹੈ।
ਤੁਸੀਂ ਆਪਣੇ ਘਰੇ ਕੰਟੈਕਟ ਨਹੀਂ ਕੀਤਾ ਵੀ ਮਾਤਾ ਜੀ ਇੰਨੇ ਦਿਨ ਹੋ ਗਏ ਕਿੱਥੇ ਗਏ?
ਮੈਂ ਉਹਨਾਂ ਨੂੰ ਕਹਿੰਦਾ ਰਿਹਾ, ਉਹ ਕਹਿੰਦੇ ਵੀ ਪਤਾ ਮੈਂ ਇਸ ਗੱਲ ਨੂੰ ਨਾਰਮਲ ਲੈ ਲਿਆ। ਮੈਂ ਕਿਹਾ ਵੀ ਚਲੋ ਦਰਬਾਰ ਸਾਹਿਬ ਹੀ ਗਏ ਆ, ਗੁਰਦੁਆਰੇ ਗਏ ਆ, ਚੱਲ ਘਰੇ ਆਉਂਦੇ ਸੇਵਾ ਉਹਨਾਂ ਨੂੰ। ਮਤਲਬ ਮੈਨੂੰ ਆਹ ਨਹੀਂ ਪਤਾ ਸੀ ਵੀ ਆਹ ਮੈਟਰ ਪਿੱਛੋਂ ਖੜਾ ਹੋਊਗਾ।
ਤੁਹਾਡੇ ਨਾਲ ਸੰਪਰਕ ਕਿੱਦਾਂ ਹੋਇਆ?
ਮੇਰੇ ਨਾਲ ਕੱਲ ਹੋਇਆ ਜਿਸ ਬਾਰੇ ਉੱਥੋਂ ਕਿਸੇ ਨੇ ਇਹਨਾਂ ਨੇ ਕਿਸੇ ਦੇ ਫੋਨ ਤੋਂ ਲੈ ਕੇ ਨਾ ਦਰਬਾਰ ਸਾਹਿਬ ਤੋਂ ਕੋਈ ਸੇਵਾਦਾਰ ਸੀਗੇ, ਉਹਨਾਂ ਦੇ ਨੰਬਰ ਤੋਂ ਇਹਨਾਂ ਨੇ ਮੇਰੇ ਨਾਲ ਰਾਬਤਾ ਕੀਤਾ।
ਤੇ ਬੀਬੀ ਉਹਨਾਂ ਨੇ ਵਾਪਸ ਆਉਣ ਦੀ ਕੋਸ਼ਿਸ਼ ਕਿਉਂ ਨਹੀਂ ਕੀਤੀ?
ਡਰ ਤੋਂ, ਉਹ ਡਰਦੇ ਸੀ ਉੱਥੋਂ।
ਸਰ ਕੀ ਤੁਹਾਡੀ ਮਿਸਿਸ ਨਹੀਂ, ਤੁਹਾਡੀ ਕੀ ਮਿਸਿਸ ਕੀ ਉਹਨਾਂ ਨੂੰ ਕੋਈ ਪਰੇਸ਼ਾਨ ਕਰਦੀ ਹੈ?
ਉਹ ਮੇਰੀ ਮਿਸਿਸ ਦਾ। ਮਾਰਦੀ ਸੀ, ਹਾਂਜੀ, ਇਹ ਕਹਿੰਦੇ ਮੈਨੂੰ ਟੌਰਚਰ ਕਰਦੀ ਸੀ, ਮੈਨੂੰ ਮਾਰਦੀ ਆ।
ਤੇ ਟੌਰਚਰ ਕਰਨ ਦੀ ਵਜ੍ਹਾ ਕਰਕੇ ਘਰੋਂ ਚਲੇ ਗਏ?
ਹਾਂ, ਕੁੱਟਦੀ ਮਾਰਦੀ ਸੀ, ਲੱਤਾਂ ਮਾਰਦੀ ਸੀ, ਕਦੇ ਗਲ 'ਚ ਗੁੱਠੇ ਦਿੰਦੀ ਸੀ।
ਅੱਛਾ।
ਇਹ ਕਹਿੰਦੇ ਮੇਰੇ ਢਿੱਡ 'ਚ ਵੀ ਆ, ਇੱਥੇ ਵੀ ਮਾਰਿਆ ਸਾ, ਦੇਖੋ ਨਿਸ਼ਾਨ।
ਮੇਰੇ ਪੇਟ 'ਚ ਵੀ ਮਾਰੀਆਂ, ਦੇਖੋ ਮੇਰੇ ਇੱਥੇ ਵੀ ਕੁੱਟਦੇ ਬੈਠੇ ਦੋ ਜਣੇ।
ਨਹੀਂ ਤੇ ਜਿਹੜੀ ਇਹ ਤੁਹਾਨੂੰ ਇਹ ਦੱਸਦੇ ਨਹੀਂ ਸੀਗੇ ਵੀ ਜਿਹੜੇ ਤੁਹਾਡੀ ਮਿਸਿਸ?
ਕਿੱਥੇ
ਨਹੀਂ, ਪਹਿਲਾਂ ਇਹਨੇ ਮੈਨੂੰ ਦੱਸਿਆ ਨਹੀਂ। ਮੈਂ ਜਦੋਂ ਉਹਨੂੰ ਪੁੱਛਿਆ ਅੱਜ ਮੈਂ ਕਿ ਤੁਸੀਂ ਮੈਨੂੰ ਕਿਉਂ ਨਹੀਂ ਦੱਸੀ ਇਹ ਗੱਲ, ਇਹ ਕਹਿੰਦੇ ਬੇਟਾ ਮੈਨੂੰ ਉਹ ਕਹਿੰਦੀ ਸੀ ਮੈਂ ਤੈਨੂੰ ਵੀ ਜਾਨੋਂ ਮਾਰ ਦੂੰ, ਮਰਵਾ ਦੂੰ।
ਅੱਜ ਦੱਸਿਆ ਮੈਂ ਆਏ ਨੂੰ।
ਤੁਹਾਡੀ ਮਿਸਿਸ ਦਾ ਨਾਮ ਕੀ ਆ?
ਜਿੰਦਰਪਾਲ ਕੌਰ। ਹਾਂਜੀ।
ਭਾਈ, ਤੁਹਾਡੀ ਮਿਸੇਜ ਦੇ ਨਾਲ ਇੱਕ ਬੰਦਾ ਫੜਿਆ ਹੋਇਆ, ਉਹ ਕੌਣ ਆ, ਤੁਹਾਡਾ ਕੀ ਲੱਗਦਾ?
ਹਾਂ, ਹਾਂਜੀ। ਉਹ ਮੇਰੇ ਮਾਮਾ ਜੀ ਆ ਉੱਧਰ ਦਾ।
ਅੱਛਾ, ਉਹ ਦਰਖਾਸਤ ਉਹਨਾਂ ਨੇ ਦਿੱਤੀ ਸੀਗੀ ਮਿਸਿੰਗ ਦੀ?
ਹਾਂਜੀ, ਇਹਨਾਂ ਦੇ ਭਰਾ ਨੇ ਸਕੇ। ਹਾਂ, ਮਿਸਿੰਗ ਦੀ ਮੈਂ ਹੀ ਕਿਹਾ ਸੀ ਉਹਨਾਂ ਨੂੰ ਜਿੱਦਣ ਉਹ ਆਪਣਾ ਸੰਗਰਾਂਦ ਸੀਗੀ, ਮੈਂ ਉਹਨਾਂ ਨੂੰ ਭੇਜਿਆ ਸੀਗਾ ਲੱਭਣ ਵਾਸਤੇ ਵੀ ਜਾਓ ਜਾ ਕੇ ਮੰਮੀ ਨੂੰ ਲੱਭ ਕੇ ਲਿਆਓ, ਤੇ ਉਹ ਲੱਭ ਕੇ ਲਿਆਈ।
ਅੱਛਾ, ਪੁਲਿਸ ਨੇ ਉਹਨਾਂ ਤੇ ਸ਼ੱਕ ਕਰਕੇ ਉਹਨਾਂ ਨੂੰ ਕਿਉਂ ਬਿਠਾ ਲਿਆ ਫਿਰ, ਜੇ ਉਹ ਦਰਖਾਸਤ ਦੇਣ ਗਏ ਸੀ?
ਸਰ, ਇਹਦੇ ਬਾਰੇ ਮੈਂ ਨਹੀਂ ਕੁਛ ਕਹਿ ਸਕਦਾ ਕਿਉਂਕਿ ਹੁਣ ਜੇ ਉਹ ਤਾਂ ਉਹੀ ਦਾ
ਪੁਲਿਸ ਨੂੰ ਕੋਈ ਸ਼ੱਕ ਸੀਗਾ ਉਹਨਾਂ ਤੇ?
ਹੋ ਸਕਦਾ ਜੀ।
ਲਗਾਤਾਰ ਉਹ ਬੰਦੇ ਮੰਨ ਰਹੇ ਆ ਕਿ ਅਸੀਂ ਵੱਢ ਕੇ ਨਹਿਰ ਦੇ ਵਿੱਚ ਸੁੱਟੀ ਹੈ।
ਸਰ, ਇਹ ਤਾਂ ਹੁਣ ਉਹੀ ਦੱਸ ਸਕਦੇ ਆ ਜਾਂ ਕਾਨੂੰਨ ਦੱਸ ਸਕਦਾ, ਕਿਉਂਕਿ ਇਹਦੇ ਬਾਰੇ ਆਪਾਂ ਨੂੰ ਕੁਛ ਨਹੀਂ ਪਤਾ। ਪਰ ਜੋ ਮੇਰੀ ਮਾਂ ਬਾਰੇ ਕਿਸੇ ਨੇ, ਜੋ ਮੇਰੀ ਮਾਂ ਬਾਰੇ ਮੈਨੂੰ ਦੱਸਿਆ ਗਿਆ, ਮੈਂ ਆਪਣੀ ਮਾਂ ਲਿਆ ਕੇ ਸਾਰਿਆਂ ਦੇ ਸਾਹਮਣੇ, ਤੁਹਾਡੇ ਸਾਹਮਣੇ ਆ ਪੇਸ਼ ਕਰਤੀ ਮੈਂ ਜਿੰਦੀ ਜਾਗਦੀ।
ਤੁਸੀਂ ਕੋਈ ਕਾਰਵਾਈ ਕਰਾਉਣਾ ਚਾਹੁੰਦੇ ਹੋ ਉਹਨਾਂ ਤੇ?
ਮੈਨੂੰ ਬਸ ਉਹ ਜਨਾਨੀ ਤੋਂ ਛੁਟਕਾਰਾ ਚਾਹੀਦਾ ਬਸ, ਕਿਉਂਕਿ ਮੈਨੂੰ ਹੁਣ ਡਰ ਲੱਗਦਾ, ਮੈਂ ਆਪਣੀ ਮਾਂ ਨਹੀਂ ਗਵਾ ਸਕਦਾ। ਮੈਂ ਇੱਕ ਵਾਰੀ ਤਾਂ ਉਹਦੀ ਮਾਂ ਬਚਾ ਲਈ, ਹੋ ਸਕਦਾ।
ਤੁਸੀਂ ਪੁਲਿਸ ਨੂੰ ਸੂਚਿਤ ਕੀਤਾ?
ਨਹੀਂ, ਮੈਂ ਹਜੇ ਤੱਕ ਤਾਂ ਉਹਨਾਂ ਨਾਲ ਕੋਈ ਰਾਬਤਾ ਨਹੀਂ, ਕਿਉਂਕਿ ਮੈਂ ਤਾਂ ਅੱਜ ਹੀ ਆਇਆ ਸਰ ਦੁਬਈ 'ਚ, ਹੁਣ ਤਾਂ ਆਇਆ ਮੈਂ, ਅਜੇ ਤੁਰੇ ਆਇਆ ਦੁਬਈ।
ਨਹੀਂ ਵੀਰੇ, ਪੁਲਿਸ ਤੁਰੇ ਆਇਆ।
ਫਿਰ ਚਾਹਲ ਸਾਹਿਬ ਜਿਹੜੇ ਤੁਹਾਡੇ ਨਾਲ ਐਮਸੀ ਬੈਠੇ ਆ?
ਹਾਂਜੀ, ਇਹਨਾਂ ਨੂੰ ਮੈਂ ਇਤਲਾਹ ਕਰਤੀ ਸੀਗੀ।
ਅੱਛਾ, ਇਹਨਾਂ ਨੂੰ ਦੱਸਤਾ ਸੀਗਾ।
ਇਹਨਾਂ ਨੇ ਮੇਰੀ ਫੁੱਲ ਸਪੋਰਟ ਕੀਤੀ ਹੈ ਭਾਈ ਨੇ, ਬਹੁਤ ਬਹੁਤ ਮਿਹਰਬਾਨੀ ਇਹਨਾਂ ਦੀ। ਇਹਨਾਂ ਦੀ ਵਜ੍ਹਾ ਕਰਕੇ ਅੱਜ ਮੈਂ ਮੇਰੀ ਮਾਂ ਨੂੰ ਇੱਥੋਂ ਤੱਕ ਲੈ ਕੇ ਆਇਆ ਮੈਂ।
ਫਿਰ ਉੱਥੇ ਉਹਨਾਂ ਨੇ ਕਹਿੰਦੇ ਸਾਨੂੰ ਇੰਟਰਨੈਟ ਕਾਲ ਲੱਗ ਨਹੀਂ ਰਹੀ। ਮੈਂ ਬਹੁਤ ਕੋਸ਼ਿਸ਼ ਕੀਤੀ, ਮੁੜ ਕੇ ਫਿਰ ਜਦੋਂ ਮੈਂ ਨਾ ਹੀ ਗਏ, ਫਿਰ ਮੈਂ ਉਹਨਾਂ ਨੂੰ ਕਿਹਾ ਗ੍ਰੰਥੀ ਨੂੰ, ਮੈਂ ਕਿਹਾ ਵੀਰ ਜੀ ਮੇਰਾ ਕੋਈ ਫੋਨ, ਅਚਾਨਕ ਹੀ ਮੇਰੀ ਕਿਸਮਤ ਹੀ ਚੰਗੀ ਸੀ ਤੇ ਉਹਨਾਂ ਨੇ ਮੇਰਾ ਫੋਨ ਲਾ ਤਾ। ਮੈਂ ਕਿਹਾ ਮੇਰੇ ਬੇਟੇ ਨਾਲ ਗੱਲ ਕਰਾ ਦਿਓ, ਮੇਰਾ ਦਿਲ ਬਹੁਤ ਖਰਾਬ ਹੋਇਆ। ਬੇਟੇ ਨਾਲ ਗੱਲ ਕਰਨਾ ਬਹੁਤ ਦਿਨ ਹੋ ਗਏ, ਰੋਜ਼ ਗੱਲ ਕਰਦੀ ਸੀ ਮੈਂ।
ਤੇ ਤੁਸੀਂ ਡਰ ਦੀ ਵਜ੍ਹਾ ਕਰਕੇ, ਇਹਨਾਂ ਦੀ ਜਿਹੜੀ ਘਰ ਵਾਲੀ ਦੀ ਡਰ ਦੀ ਵਜ੍ਹਾ ਕਰਕੇ ਤੁਸੀਂ ਉੱਥੇ ਚਲੇ ਗਏ ਹੈ?
ਹਾਂ। ਹਾਂਜੀ, ਇਹ ਡਰ ਦੇ ਵਜ੍ਹਾ ਕਰਕੇ ਸੇਵਾ ਕਰਨ ਚੱਲੇ ਗਏ।
ਕੁੱਟਦੇ ਮਾਰਦੇ ਸੀ ਉਹ?
ਹਾਂ, ਬਹੁਤ ਕੁੱਟਦੇ, ਮੈਂ ਤਿੰਨ ਟਾਈਮ ਕੁੱਟ ਮਾਰਨ ਪੈਂਦੀ।
ਅੱਛਾ।
ਜਿਹੜਾ ਇੰਨਾ ਤੁਹਾਡੀ ਮਾਤਾ ਜੀ ਤੋਂ ਤਸ਼ੱਦਦ ਕਰਦੇ ਸੀ ਤੇ ਇਹਨਾਂ ਨੂੰ ਤੁਸੀਂ ਬਾਹਰ ਸੀ, ਤੁਹਾਨੂੰ ਕਦੇ ਇਹਨਾਂ ਨੇ ਫੋਨ ਲਾ ਕੇ ਦੱਸਿਆ ਨਹੀਂ ਵੀ ਇੰਨਾ ਮੇਰੇ ਤੇ ਤਸ਼ੱਦਦ ਹੁੰਦਾ?
ਹਾਂਜੀ। ਹਾਂਜੀ, ਮੈਨੂੰ ਇਹਨਾਂ ਨੇ ਕਦੇ ਨਹੀਂ ਦੱਸਿਆ। ਮੈਂ ਅੱਜ ਪੁੱਛਿਆ, ਮੈਂ ਕਿਹਾ ਮਾਤਾ ਤੁਸੀਂ ਮੈਨੂੰ ਕਿਉਂ ਨਹੀਂ ਦੱਸਿਆ? ਉਹ ਕਹਿੰਦੇ ਵੀ ਮੈਨੂੰ ਉਹ ਕਹਿੰਦੀ ਸੀ ਵੀ ਜੇ ਤੁਹਾਡੇ ਬੇਟੇ ਨੂੰ ਦੱਸਿਆ ਮੈਂ ਉਹਨੂੰ ਵੀ ਉੱਥੇ ਮਰਵਾ ਦੂੰਗੀ,
ਹੂੰ
ਹਾਂ, ਤੈਨੂੰ ਮਰਵਾ ਦੂੰਗੀ,
ਤੈਨੂੰ ਮੈਂ ਇੱਥੇ ਮਰਵਾ ਦੂੰਗੀ, ਠੀਕ
ਹੂੰ
ਕੀ ਕਰ ਲਵੇਂਗੀ ਤੇ
ਆ। ਇਸ ਕਰਕੇ ਡਰਦੇ ਮਾਰੇ ਇਹਨਾਂ ਨੇ ਕਿਸੇ
ਬੱਚੇ
ਉਹ ਸਾਡੇ
ਕੋਲ ਗੱਲ ਕੀਤੀ।
ਕਿੰਨੇ ਆ ਤੁਹਾਡੇ?
ਕੋਈ ਬੱਚਾ ਨਹੀਂ ਵੀਰੇ, ਬੱਚਾ।
ਕੋਈ ਬੱਚਾ ਨਹੀਂ।
ਹੁਣ ਜਿਹੜਾ ਇਹਨਾਂ ਨੇ ਇੰਨਾ ਉਹਨਾਂ ਨੇ ਤਸ਼ੱਦਦ ਕੀਤਾ ਤੁਹਾਡੀ ਮਾਤਾ ਜੀ ਤੇ, ਤੇ ਇਹਦਾ ਇਨਸਾਫ ਕੀ ਚਾਹੁੰਦੇ ਹੋ ਤੁਸੀਂ?
ਹਾਂਜੀ, ਮੈਂ ਬਸ ਛੁਟਕਾਰਾ ਚਾਹੁੰਦਾ ਜੀ ਜਨਾਨੀ ਤੋਂ।
ਤੁਹਾਨੂੰ ਸ਼ੱਕ ਆ ਵੀ ਗਾਂਹ ਤੋਂ ਵੀ
ਮੈਨੂੰ ਪੂਰਾ ਸ਼ੱਕ ਆ ਸਰ ਜੀ, ਜਿਹੜੀ ਅੱਜ ਜਨਾਨੀ ਇੰਨਾ ਕੁਝ ਕਰ ਸਕਦੀ ਹੈ ਮੇਰੇ ਪਿੱਛੋਂ, ਕੱਲ੍ਹ ਮੈਂ ਫੇਰ ਚਲੇ ਜਾਣਾ ਜੀ, ਮੈਂ ਤਾਂ ਪਰਦੇਸ ਤੁਰ ਜਾਣਾ। ਮੇਰੀ ਮਾਂ ਦੀ ਜਾਨ ਨੂੰ ਪੂਰਾ ਖਤਰਾ, ਮੇਰੀ ਜਾਨ ਨੂੰ ਵੀ ਖਤਰਾ।
ਹੋਰ ਕੋਈ ਤੁਹਾਡਾ ਬ੍ਰਦਰ ਨਹੀਂ ਹੈਗਾ ਜੀ?
ਨਹੀਂ ਜੀ, ਮੇਰਾ ਕੋਈ ਬ੍ਰਦਰ ਨਹੀਂ ਹੈਗਾ, ਮੈਂ ਤਾਂ ਇਕੱਲਾ ਇਕੱਲਾ ਹੀ ਹਾਂ। ਮੇਰੇ ਫਾਦਰ ਸਾਹਿਬ ਦੀ ਵੀ ਡੈਥ ਹੋਈ ਹੋਈ ਆ, ਮੇਰੀ ਸਿਸਟਰ ਦੀ ਵੀ ਡੈਥ ਹੋਈ ਆ। ਮੇਰੇ ਕੋਲ ਬਸ ਆਹ ਮੇਰੀ ਇੱਕ ਮਾਂ ਹੀ ਮਾਂ, ਬਸ ਆਹੀ ਕੁਛ ਹੈ ਮੇਰੇ ਕੋਲ, ਹੋਰ ਮੇਰੇ ਕੋਲ ਕੁਛ ਨਹੀਂ ਹੈਗਾ।
ਲਾਸਟ ਤੇ ਕੀ ਕਹਿਣਾ ਚਾਹੋਗੇ?
ਬਸ ਮੈਨੂੰ ਇਨਸਾਫ ਚਾਹੀਦਾ, ਮੈਨੂੰ ਉਹ ਜਨਾਨੀ ਨਹੀਂ ਚਾਹੀਦੀ, ਮੈਨੂੰ ਉਹ ਜਨਾਨੀ ਨੂੰ ਮੇਰੀ ਅੱਖਾਂ ਤੋਂ ਦੂਰ ਕਰ ਦਿਓ ਬਸ।
ਐਡਰੈਸ ਦੱਸ ਦਿਓ ਤੁਸੀਂ ਕਿੱਥੋਂ ਦੇ ਰਹਿਣ ਵਾਲੇ ਹੋ, ਕੀ ਨਾਮ ਆ ਤੁਹਾਡਾ?
ਮੈਂ ਸ਼ਹਿਰ ਧਰਮਕੋਟ, ਜ਼ਿਲ੍ਹਾ ਮੋਗਾ, ਜਲੰਧਰ ਰੋਡ, ਮੇਰਾ ਬਾਈਪਾਸ 'ਤੇ ਘਰ ਆ, ਪੈਟਰੋਲ ਪੰਪ ਕੋਲ ਜੀ।
ਹੂੰ।
Subscribe to One India channel and never miss an update.